ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੁਸਖਾ ਲੈ ਕੇ ਆਏ ਹਾਂ ਜੀ, ਬਹੁਤ ਹੀ ਵਧੀਆ ਨੁਸਖਾ ਹੈ ਜੀ। ਜਿਵੇਂ ਸਰੀਰ 'ਤੇ ਸੋਜ ਆ ਜਾਂਦੀ ਹੈ, ਅਥ ਸੋਥ ਲੱਛਣ ਇਹਦੇ ਉੱਤੇ ਲਿਖਿਆ ਹੋਇਆ ਵੀ ਸਰੀਰ 'ਤੇ ਸੋਜ ਆ ਜਾਂਦੀ ਹੈ ਤਾਂ ਉਹਦਾ ਟਾਈਮਲੀ ਜੇ ਆਪਾਂ ਇਲਾਜ ਨਾ ਕਰਾਈਏ ਤਾਂ ਉਹ ਜਾਨਲੇਵਾ ਵੀ ਹੋ ਜਾਂਦਾ। ਇੱਕ ਤਾਂ ਕਿਉਂਕਿ ਮੋਟਾਪਾ ਹੁੰਦਾ, ਵੈਸੇ ਮੋਟਾਪਾ ਚੜ੍ਹ ਜਾਂਦਾ ਸਰੀਰ ਨੂੰ। ਇੱਕ ਹੁੰਦਾ ਸੋਜ ਆਉਣੀ। ਸੋਜ ਆਉਣੀ ਹੁੰਦੀ ਹੈ ਜਿਹੜੀ, ਉਹ ਖਤਰਨਾਕ ਹੁੰਦੀ ਹੈ ਅਤੇ ਉਹਦਾ ਟਾਈਮਲੀ ਇਲਾਜ ਕਰ ਲਓ ਤਾਂ ਵਧੀਆ ਰਹਿੰਦਾ, ਨਹੀਂ ਫਿਰ ਜਿਹੜੀ ਹੈ ਉਹ ਮੌਤ ਹੋ ਜਾਂਦੀ ਹੈ। ਅਤੇ ਇਹਦੇ ਉੱਤੇ ਇਹਦਾ ਦਿੱਤਾ ਹੋਇਆ ਨੁਸਖਾ ਅਤੇ ਲੱਛਣ, ਜਿਵੇਂ ਪੀੜ ਹੋਵੇ, ਨਾਲੇ ਸਰੀਰ ਫੁੱਲ ਜਾਵੇ, ਉਹ ਰੋਗ ਸੋਜ ਕਹੀਦਾ ਹੈ। ਆਦਮੀ ਦੇ ਪੈਰੀਂ, ਔਰਤ ਦੇ ਮੂੰਹ 'ਤੇ ਪਹਿਲਾਂ ਸੋਜ ਚੜ੍ਹੇ ਤਾਂ ਮਰ ਜਾਂਦੇ ਹਨ। ਅਤੇ ਇਹਦੇ ਲਈ ਵੀ ਆਪਾਂ ਨੂੰ ਪਹਿਲਾਂ ਹੀ ਟਾਈਮ 'ਤੇ ਆਪਦਾ ਜਿਹੜਾ ਟਰੀਟਮੈਂਟ ਕਰ ਲੈਣਾ ਚਾਹੀਦਾ। ਅਤੇ ਇਹਦੇ ਵਾਸਤੇ ਨੁਸਖਾ ਹੈਗਾ ਜੀ, ਬਹੁਤ ਹੀ ਵਧੀਆ ਜੀ। ਅਜਵਾਇਨ, ਜਵੱਤਰੀ, ਗਿਲੋ, ਬਲ ਅਜਵਾਇਨ, ਜਾਫਲ, ਚਰਾਇਤਾ, ਨੌਸਾਦਰ, ਨਿਮਕ, ਏਲੂਆ, ਸੱਜੀ ਖਾਰ, ਜੌਂ ਖਾਰ, ਸੋਏ, ਇਹਨਾਂ ਦਾ ਚੂਰਨ ਕਰਕੇ ਜੋ ਨਿੱਤ ਗਰਮ ਜਲ ਨਾਲ 2 ਟੰਕ ਖਾਵੇ। ਜਾਣੀ 2 ਟੰਕ ਹੁੰਦੇ ਆ 8 ਗ੍ਰਾਮ। ਇਹ ਤੁਸੀਂ 8 ਗ੍ਰਾਮ ਰੋਜ਼ ਖਾਣਾ ਹੈ। ਅਜਵਾਇਣ, ਜਵੱਤਰੀ, ਗਲੋ, ਬਲ ਅਜਵਾਇਣ, ਜਾਫਲ, ਚਰਾਇਤਾ, ਨੌਸਾਦਰ, ਨਿਮਕ, ਏਲੂਆ, ਸੱਜੀ ਖਾਰ, ਜੌਂ ਖਾਰ, ਸੋਏ, ਇਹਨਾਂ ਨੂੰ ਕੁੱਟ ਕੇ ਚੂਰਨ ਬਣਾ ਲੈਣਾ ਅਤੇ ਉਹ ਚੂਰਨ ਜਿਹੜਾ ਤੁਸੀਂ ਗਰਮ ਜਲ, ਗਰਮ ਪਾਣੀ ਨਾਲ ਲੈਣਾ, 8 ਗ੍ਰਾਮ ਡੇਲੀ ਖਾਣਾ ਤੁਸੀਂ, ਜਾਣੀ 2 ਚਮਚ। ਇਹ 2 ਚਮਚ ਤੁਸੀਂ ਲੈਣੇ ਆ ਜੀ। ਮੀਡੀਅਮ ਚਮਚ ਹੁੰਦਾ ਜਿਹੜਾ, ਜ਼ਿਆਦਾ ਵੱਡਾ ਨਾ ਹੋਵੇ, ਜਿਹੜੇ ਮੀਡੀਅਮ ਚਮਚ ਹੁੰਦਾ ਉਹ 2 ਚਮਚ ਤੁਸੀਂ ਖਾ ਲੈਣੇ ਆ 8 ਗ੍ਰਾਮ। ਕੁਛ ਦਿਨ ਖਾਵੋ ਤਾਂ ਸੋਜ ਜਿਹੜੀ ਉਹ ਖਤਮ ਹੋ ਜਾਂਦੀ ਹੈ। ਅਤੇ ਇੱਕ ਨੁਸਖਾ ਇਹਦੇ ਨਾਲ ਹੋਰ ਦਿੱਤਾ ਹੋਇਆ ਜੀ। ਇਟ ਸਿਟ, ਬਹਿਕੜ ਸੁੰਡ, ਦੋਨੋਂ ਹਲਦੀਆਂ, ਮਗ, ਦੋਨੋਂ ਕੰਡਿਆਰੀਆਂ, ਗਿਲੋ, ਬਾਂਸਾ, ਦੇਵਦਾਰ, ਭਖੜਾ, ਚਿਤਰਾ ਚੂਰਨ ਕਰਕੇ ਨਿੱਤ ਪ੍ਰਤੀ, ਇਹ ਜਿਹੜਾ ਨਿੱਤ ਪ੍ਰਤੀ ਤੁਸੀਂ ਗੋਕੇ ਮੂਤਰ ਨਾਲ, ਗਾਂ ਦੇ ਮੂਤਰ ਨਾਲ ਇਹ ਤੁਸੀਂ ਖਾਣਾ ਹੈ ਜੀ। ਸਾਰੇ ਸਰੀਰ ਦੀ ਸੋਜ ਹੋਰ ਪੇਟ ਦੇ ਸਭੇ ਰੋਗ ਨਾਸ ਹੋ ਕਰੇ। ਇੱਟ ਸਿੱਟ, ਬਹਿਕੜ, ਸੁੰਡ, ਦੋਨੋਂ ਹਲਦੀਆਂ, ਮਗ, ਦੋਨੋਂ ਕੰਡਿਆਰੀਆਂ, ਗਿਲੋ, ਬਾਂਸਾ, ਦੇਵਦਾਰ, ਭਖੜਾ, ਚਿਤਰਾ ਚੂਰਨ ਕਰਕੇ ਨਿੱਤ ਪ੍ਰਤੀ ਗੋਕੇ ਮੂਤਰ ਨਾਲ ਖਾਵੇ। ਜਿਹੜੀ ਇਹ ਸਾਰੇ ਸਰੀਰ ਦੀ ਸੋਜ ਹੈ, ਉਹ ਕੁਛ ਹੀ ਦਿਨਾਂ ਦੇ ਵਿੱਚ ਤੁਹਾਡੀ ਠੀਕ ਹੋ ਜਾਂਦੀ ਹੈ। ਨਹੀਂ ਤਾਂ ਇਹਦਾ ਅਸਰ ਹੁੰਦਾ ਜਿਹੜਾ ਉਹ ਕਿਡਨੀਆਂ ਨਾਲ ਵੀ ਹੁੰਦਾ ਕਨੈਕਸ਼ਨ, ਕਿਡਨੀਆਂ ਖਰਾਬ ਹੋਣ ਅਤੇ ਜਾਂ ਫਿਰ ਕਿਡਨੀਆਂ ਦੇ ਵਿੱਚ ਇਨਫੈਕਸ਼ਨ ਆ, ਉਹਦੇ ਨਾਲ ਵੀ ਜਿਹੜੀ ਹੈ ਸਰੀਰ ਨੂੰ ਸੋਜ ਆਉਂਦੀ ਹੈ। ਟਾਈਮ ਰਹਿੰਦੇ ਇਹਦਾ ਇਲਾਜ ਕਰਨਾ ਬਹੁਤ ਜ਼ਰੂਰੀ ਹੁੰਦਾ। ਇਹ ਚੈੱਕਅਪ ਕਰਾ ਕੇ ਜੇ ਇਸ ਤਰ੍ਹਾਂ ਦਾ ਕਦੀ ਆਉਂਦਾ ਪੈਰਾਂ 'ਤੇ ਸੋਜ, ਮੂੰਹ 'ਤੇ ਸੋਜ ਆਉਂਦੀ ਹੈ, ਤੁਸੀਂ ਚੈੱਕਅਪ ਜ਼ਰੂਰ ਕਰਾਓ। ਇੱਕ ਚੰਗੇ ਡਾਕਟਰ ਨੂੰ ਦਿਖਾ ਕੋ ਵੀ ਕੋਈ ਕਿਡਨੀਆਂ ਦੀ ਪ੍ਰੋਬਲਮ ਨਾ ਹੋਵੇ। ਚਾਹੇ ਹੈ ਜਾਂ ਨਹੀਂ ਹੈ, ਤੁਸੀਂ ਆਹ ਨੁਸਖਾ ਵੀ ਜ਼ਰੂਰ ਅਪਣਾਓ, ਕਿਉਂਕਿ ਬਹੁਤ ਵਧੀਆ ਨੁਸਖੇ ਨੇ, ਪੁਰਾਣੇ ਨੁਸਖੇ ਆ, ਵੈਦਾਂ ਦੀਆਂ ਕਿਤਾਬਾਂ ਦੇ ਨੁਸਖੇ ਨੇ। ਇਹ ਵੈਦ ਜੀ ਜਿਹੜੇ ਹੁੰਦੇ ਨੇ ਉਹਨਾਂ ਦੇ ਨੁਸਖੇ ਨੇ ਜੀ, ਅਤੇ ਜੋ ਕਦੀ ਵਿਅਰਥ ਨਹੀਂ ਜਾਂਦੇ। ਅਤੇ ਦਵਾਈਆਂ ਖਾਓਗੇ, ਲੰਬਾ ਟਰੀਟਮੈਂਟ ਹੁੰਦਾ, ਅਤੇ ਫਿਰ ਵੀ ਤੁਹਾਨੂੰ ਪਤਾ ਨਹੀਂ ਵੀ ਠੀਕ ਹੁੰਦੇ ਹੋ ਜਾਂ ਨਹੀਂ ਹੁੰਦੇ। ਪਰ ਜਿਹੜਾ ਇਹ ਨੁਸਖੇ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੈਗਾ, ਇਹ ਬਹੁਤ ਵਧੀਆ ਨੁਸਖੇ ਨੇ ਜੀ, ਅਤੇ ਤੁਸੀਂ ਜ਼ਰੂਰ ਅਪਣਾਓ ਅਤੇ ਇਹਦਾ ਫਾਇਦਾ।